ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਮੇਰੇ ਭਰਾ ਨਸ਼ਾ ਕਰਦੇ ਆ ਨਾ, ਉਹਨਾਂ ਨੂੰ ਇੱਕ ਤੇ ਜ਼ਰੂਰੀ ਬੇਨਤੀ ਕਿ ਆਪਾਂ ਦਵਾਈ ਦਿੰਦੇ ਆ, ਠੀਕ ਆ। ਦਵਾਈ ਦਾ ਰਿਜ਼ਲਟ ਪੂਰਾ ਵਾ, ਇੱਕ ਵਾਰ ਟਰਸਟ ਕਰੋ, ਦਵਾਈ ਖਾਓ ਔਰ ਇਹ ਗੁਲਾਮੀ ਦੇ ਵਿੱਚੋਂ ਨਿਕਲੋ। ਦੂਜੀ ਗੱਲ ਹੋਰ, ਇੱਕ ਮੇਰੇ ਭਰਾ ਜਦੋਂ ਨਸ਼ਾ ਛੱਡਦੇ ਜੋ ਨਾ, ਉਦੋਂ ਥੋੜ੍ਹਾ ਦਿਲ ਰੱਖਿਆ ਕਰੋ। ਆਪਣੇ ਆਪ ਨੂੰ ਤੁਸੀਂ ਮਰਿਆ ਜਿਹਾ ਸਮਝਣਾ, ਤੁਸੀਂ ਕਹਿਣਾ ਵਾ ਵੀ ਨਸ਼ਾ ਕਰਦਿਆਂ ਨੂੰ ਸਾਨੂੰ 5-5, 7-7 ਸਾਲ, 8-8 ਸਾਲ ਹੋ ਗਏ ਹੁੰਦੇ ਆ, ਹੈ ਨਾ। ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਨਾ 10 ਦਿਨਾਂ ਦੇ ਵਿੱਚ ਜਿਹੜਾ ਪਾਲਾ ਜਲਾਲਪੁਰੀਆ ਬਣ ਜਾਈਏ, ਸਾਡੇ 'ਚ ਜਾਨ ਆ ਜੇ, ਅਸੀਂ ਮਤਲਬ ਪੂਰੇ ਨੱਚੀਏ। ਜਿਹੜਾ ਨੱਚਣ ਦੀ ਪ੍ਰੋਸੈਸ ਹੁੰਦਾ ਨਾ ਬ੍ਰਦਰ, ਜਦੋਂ ਵੀ ਤੁਸੀਂ ਨਸ਼ਾ ਛੱਡੋ ਨਾ, ਇੱਕ ਤੇ ਆਪਣੇ ਮਨ ਦੇ ਓਪੋਜ਼ਿਟ ਚੱਲਣਾ ਸ਼ੁਰੂ ਕਰੋ। ਸਭ ਤੋਂ ਪਹਿਲੀ ਗੱਲ ਜਿਹੜੀ ਆ, ਜਦੋਂ ਤੁਸੀਂ ਮਨ ਨੇ ਕੀ ਕਹਿਣਾ, ਮਨ ਨੇ ਕਹਿਣਾ ਅੱਜ ਤੇਰੇ ਤੋਂ ਉੱਠਿਆ ਨਹੀਂ ਜਾਣ ਡਿਆ, ਠੀਕ ਆ। ਤੁਸੀਂ ਕਹਿਣਾ ਮੈਂ ਉੱਠਣਾ ਹੀ ਉੱਠਣਾ। ਜੇ ਤੁਹਾਡਾ ਰੋਟੀ ਖਾਣ ਨੂੰ ਜੀ ਨਹੀਂ ਨਾ ਕਰਦਾ ਪਿਆ, ਤੇ ਇੱਕ ਰੋਟੀ ਖਾਣੀ ਖਾਣੀ, ਜੋ ਮਰਜ਼ੀ ਹੋ ਜੇ। ਕੱਚੀ ਲੱਸੀ 4-4 ਘੰਟਿਆਂ ਬਾਅਦ ਪੀਓ, ਇੱਕ ਮਸੰਮੀ ਦਿਨੇ ਖਾਓ, ਇੱਕ ਸ਼ਾਮਾਂ ਨੂੰ ਖਾਓ। ਲਿਕਵਿਡ ਜਿੰਨਾ ਲੈ ਸਕਦੇ ਹੋ ਓਨਾ ਲੈਣਾ ਵਾ। ਦਹੀਂ ਖਾਓ ਜਿੰਨਾ ਖਾ ਸਕਦੇ ਆ, ਠੀਕ ਆ। ਜੇ ਜੂਸ ਵਗੈਰਾ ਮਿਕਸ ਤੁਸੀਂ ਪੀ ਸਕਦੇ ਆ, ਸਾਰਿਆਂ ਨਾਲੋਂ ਵਧੀਆ। ਰਾਤ ਨੂੰ 8-9 ਗਿਰੀਆਂ ਭਿਓ। ਜਿਹੜੇ ਕਾਲੇ ਚਣੇ ਹੁੰਦੇ ਨਾ, ਉਹ ਇੱਕ ਕੜਛੀ ਜ਼ਰੂਰ ਭਿਓ। ਉਹਨੂੰ ਰਾਤ ਨੂੰ ਭੇਂਤਾ। ਇੱਕ ਚਮਚ ਜਿਹੜੀ ਆ ਸੋਇਆਬੀਨ ਦਾਲ ਆਉਂਦੀ ਆ ਨਾ, ਆਪਾਂ ਬਣਾਉਂਦੇ ਆ, ਇੱਕ ਉਹ ਭੇਂ ਦਿਓ ਵੱਖਰਾ। ਛੋਲੇ ਸਵੇਰੇ ਉਬਾਲ ਕੇ ਖਾਓ, ਠੀਕ ਆ। ਉਬਾਲ ਕੇ ਖੀਰਾ ਪਾ ਕੇ, ਟਮਾਟਰ ਵਗੈਰਾ, ਗੰਢੇ ਵਿੱਚ, ਪੀਨਟ, ਆਪਣਾ ਮੌਂਫਲੀ ਦੀਆਂ ਗਿਰੀਆਂ ਆਉਂਦੀਆਂ ਜਿਹੜੀਆਂ, ਜਿੰਨਾ ਮਤਲਬ ਲੂਣ ਤੋਂ ਬਗੈਰ ਵੀ ਲੂਣ ਵਾਲੀਆਂ ਸਪਾਈਸ ਵੀ ਮਿਲ ਜਾਂਦੀਆਂ ਵਾ, ਉਹਨਾਂ ਨੂੰ ਵਿੱਚ ਰਲਾ ਕੇ ਉਹਨਾਂ ਨੂੰ ਡੇਲੀ ਖਾਣਾ ਸ਼ੁਰੂ ਕਰ ਦਿਓ, ਠੀਕ ਆ। ਦੁੱਧ ਜਿੰਨਾ ਪੀ ਸਕਦੇ ਹੋ ਓਨਾ ਪੀਓ। ਖੁਰਾਕ ਦੇ ਉੱਤੇ ਜ਼ੋਰ ਰੱਖਣਾ ਵਾ। ਘੱਟੋ ਘੱਟ 2 ਮਹੀਨਿਆਂ ਬਾਅਦ ਜਾ ਕੇ ਫੁੱਲ ਰਿਕਵਰੀ ਸਟਾਰਟ ਹੁੰਦੀ ਆ। ਹੁਣ ਕਈ ਰੋਣਾ ਸ਼ੁਰੂ ਕਰ ਦਿੰਦੇ ਆ ਆਪਣੋ ਆਪਣਾ, ਅਸੀਂ ਮਰ ਗਏ, ਸਾਨੂੰ ਲੈ ਇਹ ਹੁਣ ਅਸੀਂ ਫਰਕ ਨਹੀਂ ਏਡੀ ਛੇਤੀ ਪੈਣ ਡਿਆ ਐਂ ਜੋ। ਵੀਰ ਜੀ, ਕੋਈ ਜਾਂ ਤਾਂ ਫਿਰ ਤੁਸੀਂ ਡਰੱਗ ਦੀ ਥਾਂ ਡਰੱਗ ਲਓ, ਫਿਰ ਤੁਹਾਨੂੰ ਤਕਲੀਫ ਨਹੀਂ ਹੁੰਦੀ। ਕੋਈ ਜਹਾਨ ਦੀ ਦਵਾਈ ਲੈ ਲਓ ਤੁਸੀਂ ਜਿਹਦੇ ਵਿੱਚ ਡਰੱਗ ਨਹੀਂ ਨਾ ਹੈਗਾ, ਉਹਦੇ ਨਾਲ ਤੁਹਾਨੂੰ 30% ਤੋੜ ਲੱਗਣੀ ਹੀ ਲੱਗਣੀ ਆ। ਝੂਠ ਮਾਰ ਕੇ ਤੁਹਾਨੂੰ ਕੋਈ ਦਵਾਈ ਦੇਈ ਜਾਵੇ ਕਿ ਨਹੀਂ ਇਹਦੇ ਨਾਲ ਹੋਣਾ ਹੀ ਕੁਝ ਨਹੀਂ ਤੈਨੂੰ, ਬਿਲਕੁਲ ਐ 9 ਬਰ 9, ਇੱਦਾਂ ਨਹੀਂ ਕਦੇ ਵੀ। 30 ਤੋਂ 35% ਜਿਹੜੀ ਜ਼ਿਆਦਾ ਡੋਜ਼ ਲੈਂਦੇ ਉਹਨਾਂ ਨੂੰ ਤੋੜ ਲੱਗਦੀ ਲੱਗਦੀ ਆ। 2 ਦਿਨ ਨੀਂਦ ਨਹੀਂ ਆਉਂਦੀ, ਤੀਜੇ ਦਿਨ ਜਾ ਕੇ ਜਿਵੇਂ ਘੰਟਾ ਕੁ ਨੀਂਦ ਆਉਣੀ ਆ, 20 ਮਿੰਟ ਨੀਂਦ ਆ ਗਈ, ਇੱਦਾਂ ਹੌਲੀ ਹੌਲੀ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋਣੀ ਆ। ਮਤਲਬ ਘੱਟੋ ਘੱਟ 12 ਤੋਂ 14 ਦਿਨ ਲੱਗ ਜਾਂਦੇ ਜਿਹੜੀ ਹੌਲੀ ਹੌਲੀ ਨੀਂਦ ਆਉਣ ਦੇ ਪ੍ਰੋਪਰ। ਜਿਹੜਾ ਫੁੱਲਾਂ ਵਾਂਗੂ ਸਰੀਰ ਨੱਚਣਾ ਸ਼ੁਰੂ ਹੁੰਦਾ ਵਾ, ਇਹਨੂੰ 2 ਮਹੀਨੇ ਲੱਗ ਜਾਂਦੇ, ਉਹ ਵੀ ਜੇ ਤੁਸੀਂ ਡਾਈਟ ਪ੍ਰੋਪਰ ਲੈਂਦੇ ਆ। ਸਟਾਰਟਿੰਗ ਦੇ ਵਿੱਚ ਇੱਕ ਡੈਕਾ ਇੰਜੈਕਸ਼ਨ ਜ਼ਰੂਰ ਲਵਾਓ 100 mg ਦਾ, ਠੀਕ ਆ। ਜੇ ਤੁਸੀਂ ਮੈਰਿਡ ਲਾਈਫ ਦੇ ਵਿੱਚ ਆ ਤੇ ਟੈਸਟਾ 250 mg ਨਾਲ ਜ਼ਰੂਰ ਲਗਵਾਓ। ਬਾਕੀ ਜੇ ਹੋਰ ਉੱਦਾਂ ਕੋਈ ਜਾਣਕਾਰੀ ਲੈਣੀ ਹੋ ਤੇ ਉਹ ਮੈਨੂੰ ਫੋਨ ਵੀ ਲਾ ਸਕਦੇ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦਿੱਤਾ ਵਾ। ਦਵਾਈ ਦਾ ਜਿਹੜਾ ਆਪਣਾ ਫੁੱਲ ਜਿਹੜੀ ਆ ਵੀਡੀਓ ਆ, ਦਵਾਈ ਬਾਰੇ ਵੀ ਤੁਹਾਨੂੰ ਉੱਥੇ ਦੱਸਿਆ ਜਾਊ। ਫੁੱਲ ਵੀਡੀਓ ਜਿਹੜੀ ਆਪਣੀ YouTube page Majailyaarandeyaar302 ਤੁਸੀਂ ਲਿਖ ਕੇ ਸਰਚ ਕਰੋ, ਉੱਥੇ ਵੀਡੀਓ ਤੁਹਾਨੂੰ ਇਹ ਮਿਲ ਜੂਗੀ। ਫੁੱਲ ਜਾਣਕਾਰੀ ਨਸ਼ਿਆਂ ਦੇ ਬਾਰੇ, ਹਰ ਇੱਕ ਚੀਜ਼ ਬਾਰੇ, ਛੱਡਣ ਬਾਰੇ ਜਾਣਕਾਰੀ ਕਿੱਦਾਂ।
ਇਹ ਆਪਾਂ ਇੱਥੇ ਦਵਾਂਗੇ। ਇੱਦਾਂ ਕਰਿਆ ਕਰੋ, ਇੱਕ ਜਦੋਂ ਚਿੜਚਿੜਾਪਨ ਆਉਂਦਾ ਹੁੰਦਾ ਨਾ ਤੁਹਾਡੇ ਵਿੱਚ, ਤੁਸੀਂ ਕਹਿੰਦੇ ਵੀ ਅਸੀਂ ਨਸ਼ਾ ਛੱਡਿਆ ਤਾਂ ਸਾਡੇ ਵਿੱਚ ਚਿੜਚਿੜਾਪਨ ਆਇਆ ਵਾ। ਕਦੇ ਵੀ ਇਹ ਬੰਦੇ ਦੀਆਂ ਮਨ ਘੜਤ ਗੱਲਾਂ ਹੁੰਦੀਆਂ ਵਾ ਵੀ ਮੈਂ ਨਸ਼ਾ ਛੱਡਿਆ ਤੇ ਮੇਰੇ 'ਚ ਚਿੜਚਿੜਾਪਨ ਆਇਆ। ਜੇ ਤੁਹਾਨੂੰ ਥਾਣੇ ਬਹਾਇਆ ਜਾਵੇ, ਉੱਥੇ ਛਿੱਤਰ ਫੇਰਿਆ ਜਾਵੇ, ਤੁਹਾਡਾ ਚਿੜਚਿੜਾਪਨ ਕਿੱਥੇ ਜਾਊਗਾ? ਠੀਕ ਆ, ਇਹ ਸਿਰਫ ਇੱਕ ਮਨ ਘੜਤ ਗੱਲਾਂ ਵਾ, ਇਹਨਾਂ ਨੂੰ ਐਵੇਂ ਨਾ ਤੁਸੀਂ ਘਰਦਿਆਂ ਦੇ ਉੱਤੇ ਮਿੱਥ ਦਿਆ ਕਰੋ। ਤੁਸੀਂ ਨਸ਼ਾ ਛੱਡਿਆ, ਕੋਈ ਅਹਿਸਾਨ ਥੋੜ੍ਹਾ ਕਰਨ ਦੇ ਕਿਸੇ ਦੇ ਉੱਤੇ ਨਸ਼ਾ ਛੱਡਿਆ ਤੇ। ਇਹ ਤੁਹਾਡੀ ਆਪਣੀ ਪਰਸਨਲ ਲਾਈਫ ਆ, ਉਹਦੇ ਵਾਸਤੇ ਤੁਸੀਂ ਕਰਨ ਦੇ ਆ, ਕਿਸੇ ਲਈ ਨਹੀਂ ਕਰਨ ਦੇ। ਠੀਕ ਹੈ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਜਿੰਨੇ ਦਿਨ ਤੁਸੀਂ ਨਸ਼ਾ ਛੱਡਣਾ ਵਾ, ਮਿਹਨਤ, ਐਕਸਰਸਾਈਜ਼ ਫੁੱਲ ਤੁਸੀਂ ਲਾਉਣੀ ਹੀ ਲਾਉਣੀ ਆ। ਗਰਾਊਂਡੇ ਜਾਓ, ਚਾਰ ਚੱਕਰ ਲਾਓ, ਪੰਜ ਲਾਓ, ਨਹੀਂ ਵੀ ਲੱਗਣ ਦੇ ਤਾਂ ਵੀ ਲਾਉਣੇ ਲਾਉਣੇ, ਜੋ ਮਰਜ਼ੀ ਹੋ ਜੇ। ਮਨ ਦੇ ਬਰਖਲਾਫ ਚੱਲੋਗੇ ਤੇ ਜ਼ਿੰਦਗੀ 'ਚ ਨਸ਼ੇ ਨੂੰ ਛੱਡ ਸਕੋਗੇ, ਨਹੀਂ ਤਾਂ ਤੁਸੀਂ ਕਦੇ ਵੀ ਨਸ਼ੇ ਨੂੰ ਛੱਡ ਨਹੀਂ ਸਕਦੇ। ਵਰਕਆਊਟ ਨੂੰ ਡੇਲੀ ਰੱਖਣਾ ਰੱਖਣਾ, ਜੋ ਵੀ ਹੋ ਜੇ, ਠੀਕ ਆ। ਜਿੰਨੇ ਦਿਨ ਤੁਸੀਂ ਨਸ਼ਾ ਛੱਡਿਆ ਵਾ, ਉਸ ਤੋਂ ਬਾਅਦ ਵੀ ਆਪਣੀ ਬਾਡੀ ਨੂੰ ਫਿੱਟ ਰੱਖੋ। ਬੰਦੇ ਵੇਖ ਕੇ ਦੋ ਆਖਣ, "ਯਾਰ, ਵਾਕਈ ਬੰਦਾ ਜਾਨ ਡਿਆ", ਠੀਕ ਆ ਨਾ। ਬਾਕੀ ਤੁਸੀਂ ਨਸ਼ਾ ਕਰਦੇ ਜੋ, ਤੁਸੀਂ ਤੇ ਤੋੜ ਨਾਲ ਮਰਦੇ ਨਾ, ਤੁਹਾਡੇ ਮਾਂ ਪਿਓ, ਘਰ ਦੀ, ਭੈਣ ਭਰਾ, ਬੱਚੇ ਪਲ ਪਲ ਮਰਦੇ ਆ, ਠੀਕ ਆ। ਇਸ ਚੀਜ਼ ਚੋਂ ਨਿਕਲੋ, ਨਿਕਲ ਕੇ ਅੱਗੇ ਵਧੋ। ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰਨ। ਬਹੁਤ ਤਕੜਾ ਕੋਹੜ ਵਾ ਇਹ। ਕਈ ਹੁਣ ਆਂਹਦੇ ਵੀ ਨਹੀਂ, ਫੀਮ ਸ਼ਾਹੀ ਨਸ਼ਾ। ਮੈਂ ਨਾ ਉਹ ਬੰਦਾ ਮੇਰੇ ਮੂੰਹ ਤੇ ਲਿਆਓ, ਉਹਨੂੰ ਕਹੋ ਵੀ ਆਪਦੇ ਮੁੰਡੇ ਨੂੰ, ਸਕੇ ਮੁੰਡੇ ਆਪਦੇ ਨੂੰ, ਭੈਣ ਚੋ ਭਰਾ ਨੂੰ ਆਪਦੇ ਨੂੰ, ਸਕੇ ਨੂੰ ਖਵਾ ਮੇਰੇ ਸਾਹਮਣੇ। ਉਹਨੂੰ ਕਹ ਵੀ ਆਹ ਖਾ ਡੇਲੀ, ਇਹ ਬਹੁਤ ਵਧੀਆ ਚੀਜ਼ ਆ, ਤੇ ਮੈਂ ਆਪਦਾ ਧੌਣ ਲਵਾ ਦੂੰਗਾ ਫੇਰ। ਗੱਲਾਂ ਉਹ ਯਾਰ ਬੇਤੁਕੀਆਂ ਗੱਲਾਂ। ਇੱਕ ਆ ਬਾਬਾ ਖੇੜੀ ਵਾਲਾ ਵਾ, ਪਤਾ ਨਹੀਂ ਕਿਹੜਾ ਕਿਹੜਾ ਨਹੀਂ ਆਉਂਦਾ, ਫੀਮ ਦੇ ਨਜ਼ਾਰੇ ਬੜੇ ਆ। ਉਹ ਲਾਹਣੀਆਂ, ਤੈਨੂੰ ਤੇ ਨਜ਼ਾਰੇ ਆ, ਤੂੰ ਤੇ ਗੁਰਦੁਆਰਿਓਂ ਲੈ ਲੈਣਾ, ਤੇ ਜਿਨ੍ਹਾਂ ਨੇ ਉਹ ਖਾਣਾ, ਉਹੋ ਹੀ ਪਾਉਣਾ, ਉਹੋ ਹੀ ਬੀਜਣਾ, ਉਹ ਹੰਢਾਉਣਾ, ਤੇ ਉਹ ਕਿੱਥੋਂ ਲਿਆਉਣਗੇ 10-10, 12-12 ਹਜ਼ਾਰ ਦੀ ਫੀਮ? ਦੱਸ ਮੈਨੂੰ। ਮੂਰਖ ਬਣਾਈ ਜਾਂਦਾ ਲੋਕਾਂ ਨੂੰ ਯਾਰ, ਪ੍ਰਮੋਟ ਕਰਨ ਦਿਆਂ ਤੂੰ, ਫੀਮ ਖਾਓ, ਪੋਸਤ ਖਾਓ। ਨਸ਼ਾ ਕਰਨਾ ਹੀ ਕਿਉਂ ਆ? ਨਸ਼ਾ ਕਰੋ ਡੇਅਰੀ ਫਾਰਮ ਦਾ, ਨਸ਼ਾ ਕਰੋ, ਘੋੜੀਆਂ ਰੱਖੋ, ਮੁਰਗੀ ਪਾਲਣ ਪਾਲੋ, ਸੂਰ ਪਾਲੋ, ਕਈ ਤੁਹਾਡੇ ਕੋਈ ਦੁਕਾਨ ਖੋਲ੍ਹੋ, ਸ਼ੌਂਕ ਨਾਲ ਕੰਮ ਕਰੋ। ਲੱਖ ਦੀ ਲਾਹਨਤ ਆ ਯਾਰ, ਫੀਮ ਖਾਓ, ਪੋਸਤ ਖਾਓ, ਫਿੱਟੇ ਮੂੰਹ ਤੇਰੇ ਇਹੋ ਜਿਹੇ ਬਾਬੇ ਬਣਦੇ। ਤੂੰ ਗੁਰੂ ਘਰ ਦਾ ਵਜ਼ੀਰ ਬਣ ਕੇ ਬੈਠਾ ਤੇ ਮੁੰਡਿਆਂ ਨੂੰ ਸਿਹਤਾਂ ਇਹ ਦੇਣ ਡਿਆ, ਡੋਡੇ ਖਾਓ, ਪੋਸਤ ਖਾਓ, ਫੀਮ ਖਾਓ। ਹਰਦੂ ਲਾਹਨਤ ਆ ਯਾਰ ਤੇਰੇ ਤੇ। ਫਿਰ ਵੀ ਤੈਨੂੰ ਕੋਈ ਗੱਲ ਵਾ, ਤੂੰ ਆਪਣਾ ਮੇਰੇ ਨਾਲ ਕਲੀਅਰ ਕਰਨਾ ਭਰਾ, ਮੇਰਾ ਨੰਬਰ 93792000, ਕਲੀਅਰ ਕਰ ਲਈਂ। ਮੈਂ ਤੈਨੂੰ ਦੱਸੂੰਗਾ ਕਿ ਕੀ ਕੀ ਨੁਕਸਾਨ ਆ ਫੀਮ ਦੇ। ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਫੋਨ ਵੀ ਲਾ ਸਕਦੇ, ਨੰਬਰ ਡਿਸਪਲੇ ਤੇ ਦਿੱਤਾ ਹੋਇਆ। ਧੰਨਵਾਦ।